ਕੀ ਗੱਲ, ਪਾਸਪੋਰਟ ਚੱਕੀ ਖੜੀ ਹੈ? ਪਹਿਲੀ ਵਾਰੀ ਕਹਿੰਦੇ ਜਦ ਦੇ ਪਾਸਪੋਰਟ ਬਣਵਾਏ ਨੇ। ਪਹਿਲਾਂ ਦੱਸ ਦੇਣਾ ਪ੍ਰੀਤ ਦਾ ਪਾਸਪੋਰਟ ਕਦੋਂ ਬਣਾਇਆ? ਪ੍ਰੀਤ, ਕਿੰਨੇ ਸਾਲ ਹੋ ਗਏ ਪਾਸਪੋਰਟ ਬਣਨ ਨੂੰ?
2016 ਚ ਬਣਾਇਆ ਸੀਗਾ ਸ਼ਾਇਦ।
ਤੇ ਮੇਰਾ ਬਣਿਆ 2022 ਚ, ਹਨਾ? ਆ ਪਿਛਲੇ ਸਾਲ ਹੀ ਬਣਿਆ। ਤੇ ਮੇਰਾ ਪਾਸਪੋਰਟ ਬਣਨ ਨਾਲ ਇਹਦਾ ਪਾਸਪੋਰਟ ਵੀ ਕੰਮ ਆ ਗਿਆ। ਅਸੀਂ ਐਸੀ ਜਗ੍ਹਾ ਚੱਲੇ ਆ ਜਿੱਥੇ ਸਾਨੂੰ ਪਾਸਪੋਰਟ ਦੀ ਨੀਡ ਸੀ, ਠੀਕ ਆ? ਮਤਲਬ ਸਾਡਾ ਪਹਿਲਾ international trip ਹੈ, ਹਨਾ?
ਯੈਸ।
ਫਸਟ international trip ਹੈ। ਦੱਸਾਂਗੇ ਨਹੀਂ ਕਿੱਥੇ ਜਾ ਰਹੇ ਆ, ਤੁਹਾਨੂੰ ਪਹੁੰਚ ਕੇ ਹੀ ਦੱਸਾਂਗੇ। ਫਿਲਹਾਲ ਆਪਾਂ ਦੇਖੋ ਇੰਨੀ ਛੇਤੀ ਰੈਡੀ ਕਿਉਂ ਹੁੰਦੇ ਆ, ਕਿਉਂਕਿ ਆਪਾਂ ਕਿਤੇ ਬਾਹਰ ਜਾਣਾ ਹੁੰਦਾ। ਸੋ ਪੀਤਾ ਵੀ ਸਾਡਾ ਰੈਡੀ ਹੋ ਗਿਆ।
ਬਾਕੀ ਠੰਡ ਬਹੁਤ ਆ, ਆਪਾਂ ਪੂਰਾ ਪੈਕ ਹੋ ਕੇ ਜਾ ਰਹੇ ਆ।
ਹਾਂ
ਉਹ ਮੇਰਾ ਸ਼ੂ ਗੰਦਾ ਕਰ ਲਿਆ ਮੈਂ ਜੂਜੀ, ਪਤਾ ਨਹੀਂ ਕਿਵੇਂ।
ਓਏ ਯਾਰ, ਚੱਲ ਕੋਈ ਨਾ। ਤੇ ਮੈਨੂੰ ਵੀ ਦਿਖਾ ਦੇ, ਮੈਂ ਵੀ ਪੂਰਾ ਪੈਕ ਹੋ ਕੇ ਚੱਲਿਆ।
One and only comfortable suit Joji ਦਾ।
ਮਤਲਬ ਮੈਂ ਇਹ ਸਿਰਫ ਉਦੋਂ ਪਾਉਣਾ ਜਦੋਂ ਮੈਨੂੰ ਬਿਲਕੁਲ ਕੰਫਰਟੇਬਿਲਿਟੀ ਚਾਹੀਦੀ ਹੁੰਦੀ ਹੈ, ਬਿਲਕੁਲ ਕੰਫਰਟੇਬਲ, ਕੋਈ ਮੈਨੂੰ ਠੰਡ ਨਾ ਲੱਗੇ, ਕੋਈ ਮੈਨੂੰ ਐਵੇਂ ਨਾ ਲੱਗੇ ਵੀ ਯਾਰ ਕੁਛ ਟਾਈਟ ਹੋ ਰਿਹਾ, ਢਿੱਡ ਦੁਖ ਰਿਹਾ ਪੈਂਟ ਨਾਲ ਜਾਂ ਫਿਰ ਐਵੇਂ। ਬਿਲਕੁਲ ਕੰਫਰਟੇਬਲ ਹੈ ਇਹ। ਓਕੇ, ਤੇ ਕਮੈਂਟ ਸਾਰੇ ਗੈਸ ਕਰਦੇ ਵੀ ਅਸੀਂ ਕਿੱਥੇ ਚੱਲੇ ਆ, ਕਿਹੜੀ ਕੰਟਰੀ ਚੱਲੇ ਆ।
ਓਕੇ ਦੀ ਰਿਪੋਰਟ।
ਕੰਟਰੀ ਦੱਸ ਦਿੰਦਾ ਮੈਂ, ਹਨਾ, ਵੀ ਕੰਟਰੀ ਚੱਲੇ ਆ ਕਿਸੇ ਹੋਰ ਕੰਟਰੀ, ਦੱਸ ਦੇ ਕਿਹੜੀ ਕੰਟਰੀ ਚੱਲੇ ਆ। ਓਕੇ, ਤੇ ਪੀਤੇ ਨੂੰ ਤਾਂ ਪਤਾ ਹੈ।
ਕੰਟਰੀ ਚੱਲਿਆ ਕੰਟਰੀ।
ਸਾਡਾ ਪਲਾਨ ਨਹੀਂ ਸੀਗਾ, ਮਤਲਬ ਪਲਾਨ ਸੀਗਾ ਪਰ ਸਾਨੂੰ ਪਤਾ ਨਹੀਂ ਸੀਗਾ 3 ਦਿਨ ਪਹਿਲਾਂ ਤੱਕ ਵੀ ਅਸੀਂ ਜਾਣਾ। ਤਾਂ ਅਸੀਂ ਜਿਹੜੀ ਸ਼ਾਪਿੰਗ ਕਰਨੀ ਸੀ ਉਹ ਵੀ ਕਰ ਲਈ ਆ ਬਿਨਾਂ ਵਲੌਗ ਤੋਂ ਹੀ, ਕਾਹਲੀ ਕਾਹਲੀ 'ਚ। ਤੇ ਜੋ ਜੋ ਸਾਨੂੰ ਚਾਹੀਦਾ ਸੀ ਉਹ ਲੈ ਲਿਆ ਅਸੀਂ। ਤੇ ਹੁਣ ਜਾਣਾ ਸੀ ਅੱਜ, ਤਾਂ ਵਲੌਗ ਬਣਾ ਰਹੇ ਹਾਂ। ਉਸ ਤੋਂ ਪਹਿਲਾਂ ਵਲੌਗ ਬਣਾਉਣ ਦਾ ਟਾਈਮ ਹੀ ਨਹੀਂ ਮਿਲਿਆ। ਅੱਜ ਵੀ ਹੁਣ ਅਗਰ 15 ਮਿੰਟ ਸਾਡੇ ਕੋਲ ਹੈਗੇ ਨੇ ਤਾਂ ਮੈਂ ਚਲੋ ਵਲੌਗ ਬਣਾ ਕੇ ਸਟਾਰਟ ਕਰਕੇ ਦੱਸ ਦਈਏ ਵੀ ਅਸੀਂ ਕਿਤੇ ਬਾਹਰ ਚੱਲੇ ਇੰਟਰਨੈਸ਼ਨਲ। ਸੋ ਤੁਹਾਨੂੰ ਪਤਾ ਲੱਗ ਜਾਏ ਵੀ ਹਾਂ ਵਲੌਗ ਇਸ ਕਰਕੇ ਨਹੀਂ ਆ ਰਹੇ। ਵੈਸੇ ਅੱਜ ਵਲੌਗ ਆਏਗਾ ਸ਼ਾਇਦ, ਅੱਜ ਨਹੀਂ ਤਾਂ ਕੱਲ੍ਹ ਤਾਂ ਪੱਕਾ ਆਏਗਾ ਵਲੌਗ, ਠੀਕ ਆ।
ਬਾਕੀ ਠੰਡ ਬਹੁਤ ਆ,
ਠੰਡ ਬਹੁਤ ਜ਼ਿਆਦਾ ਆ, ਨੱਕ ਮੇਰਾ ਲਾਲ ਹੋ ਜਾਂਦਾ, ਤੁਹਾਨੂੰ ਪਤਾ। ਜਿਵੇਂ ਕੱਲ੍ਹ ਸਾਡਾ ਸ਼ੂਟ ਸੀਗਾ, ਐਡੀਟਿੰਗ ਵੀ ਕੀਤੀ ਹੈ ਮੈਂ, ਅੱਜ ਵੀਡੀਓ ਵੀ ਆਊਗੀ ਸਾਰੀ। ਐਨੇ ਬਿਜ਼ੀ ਆ ਰਿਹਾ ਨਾ ਪਿਛਲੇ ਹਫਤੇ ਦੇ, ਤੁਸੀਂ ਪੁੱਛੋ ਨਾ, ਠੀਕ ਹੈ? ਪੁੱਛਦੇ ਨਹੀਂ ਇਹ, ਨਹੀਂ ਪੁੱਛਦੇ।
ਪੁੱਛਿਓ ਨਾ। ਚੱਲ ਚੱਲੀਏ।
ਚੱਲ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਬੱਸ ਸਟੈਂਡ। ਬੱਸ ਸਟੈਂਡ ਤੋਂ ਅੱਗੇ ਆਪਣਾ ਸਫ਼ਰ ਕੰਟੀਨਿਊ ਕਰਦੇ ਹਾਂ ਜਿੱਥੇ ਤੱਕ ਜਾਣਾ ਹੈ।
ਬੱਸ ਸਟੈਂਡ ਤੋਂ ਅੱਗੇ ਲੈਣਾ ਆਪਾਂ ਜਹਾਜ਼।
ਬੱਸ ਸਟੈਂਡ ਤੋਂ ਅੱਗੇ ਆਪਾਂ ਜਿੱਥੇ ਜਾਵਾਂਗੇ ਉਹ ਦਿਖਾ ਦਾਂਗੇ, ਇਸ ਵਲੌਗ 'ਚ ਨਹੀਂ ਤਾਂ ਅਗਲੇ 'ਚ ਦਿਖਾ ਦਾਂਗੇ।
ਜਹਾਜ਼
ਚਲੋ
ਜਹਾਜ਼ go
let's start our international.
Tour.
ਚਲੋ ਆ ਜਾਓ। ਸਾਡਾ ਇੰਟਰਨੈਸ਼ਨਲ ਤਾਂ ਆ ਵੀ ਹੈ ਵੈਸੇ, ਕਿਉਂ ਲੱਗਦਾ ਨਾ ਕੈਨੇਡਾ ਜੇ ਲਾਲ ਕਰਦੀ ਥੋੜਾ ਜਿਹਾ ਐਡੀਟਿੰਗ 'ਚ ਲਾਲ ਫੁੱਲ ਕਰ ਦੂੰ ਇਹਨੂੰ ਮੈਂ। ਚਲੋ ਬਾਏ ਪਾਪਾ। ਠੀਕ ਹੈ ਠੀਕ ਹੈ ਠੀਕ ਹੈ। ਚਲੋ ਬੱਸ ਸਟੈਂਡ ਪਹੁੰਚ ਗਏ ਆਪਾਂ, ਸਵੇਰੇ ਸਵੇਰੇ ਟਾਈਮ ਹੈ। ਕਿਉਂ
ਯੈਸ,
ਤੇ ਪ੍ਰੀਤਾ ਪੂਰਾ ਕਵਰ ਹੋ ਗਿਆ ਹੈ। ਮੈਂ ਐਵੇਂ ਆਇਆ, ਮੈਂ ਐਵੇਂ ਆਇਆ।
ਫੋਲਡ ਕਰਕੇ ਆਈ ਹਾਂ ਕਵਰ,
ਤੇ ਪਟਿਆਲੇ ਦਾ ਬੱਸ ਸਟੈਂਡ ਆ ਬਾਈ,
ਫੋਲਡ ਕਰਕੇ ਕਵਰ ਹੋ ਕੇ ਆਈ ਹਾਂ।
ਤੇ ਆਪਾਂ ਨੂੰ ਬੱਸਾਂ ਉੱਧਰੋਂ ਵੀ ਮਿਲ ਸਕਦੀਆਂ ਨੇ, ਇੱਧਰ ਨੂੰ ਚੱਲ ਅੰਦਰੋਂ ਹੀ ਚੱਲਦੇ ਆ।
ਇੱਧਰੋਂ ਉਹ ਹੈ ਸ਼ਾਰਟਕਟ, ਸ਼ਾਰਟਕਟ
ਸੋਹਣਾ ਬਣਿਆ ਹੋਇਆ ਹੈ, ਸ਼ਾਰਟਕਟ ਉੱਧਰੋਂ ਹੈ।
ਮੈਨੂੰ ਇੱਧਰੋਂ ਲੱਗਿਆ ਪਿਛਲੀ ਵਾਰ ਮੈਂ ਆਈ ਸੀ ਕਦੋਂ।
ਹੂੰ
सफर कैसा है ये सफर, मंजिलों की न है कोई खबर।
ਹਾਂਜੀ ਜਨਾਬ, ਪਹੁੰਚ ਗਏ ਆਪਾਂ ਕਾਟੋ।
ਪਹੁੰਚ ਗਏ, ਪਹੁੰਚ ਤਾਂ ਗਏ ਆ, ਪਰ ਹੋਰੇ ਗੱਲ ਬਣ ਗਈ ਨਾਲ।
ਪਰ ਜਿਹੜੀ ਟ੍ਰੇਨ 'ਚ ਅਸੀਂ ਜਾਣਾ ਸੀਗਾ, ਮਤਲਬ ਜਿੱਥੇ ਤੱਕ ਅਸੀਂ ਜਾਣਾ ਸੀ, ਜਿੱਥੋਂ ਅਸੀਂ ਆਪਣਾ international tour ਸਟਾਰਟ ਕਰਨਾ ਸੀ, ਉੱਥੇ ਦੀ ਟ੍ਰੇਨ ਨਹੀਂ ਆਈ। 10:30 ਦੀ ਟ੍ਰੇਨ ਸੀਗੀ, ਪਰ ਉਹ ਕਹਿੰਦੇ 2 ਵਜੇ ਆਊਗੀ ਟ੍ਰੇਨ, ਲੇਟ ਹੈ। ਦੋ ਟ੍ਰੇਨਾਂ ਸੀ, 10 ਤੇ 10:30 ਦੀਆਂ ਰਾਜਪੁਰੇ ਤੋਂ, ਪਰ ਦੋਨੇ ਲੇਟ ਨੇ। So what to do now?
ਪਤਾ ਨਹੀਂ।
We are looking for the bus. If any bus go to that location, we will go, otherwise we have to wait till 2 PM.
ਥੱਲੇ ਦੇਖ ਥੱਲੇ।
Okay.
Okay ਹੀ ਆ ਹੁਣ ਤਾਂ।
ਕਵਰ ਕਰਦੀ ਫਿਰ ਕਰੀ, ਕਵਰ ਕਰੀ ਫਿਰਦੇ ਨੱਕ ਤੇ ਤਾਂ ਪੂਰਾ।
ਮੈਨੂੰ ਉਹਦੇ ਕਰਕੇ, ਕੋਲਡ ਕਰਕੇ ਨਾ ਮੈਨੂੰ ਠੰਡੀ ਹਵਾ ਨੱਕ 'ਚ ਵੜ ਰਹੀ ਆ। ਹਾਏ ਹਾਏ,
ਬਾਕੀ ਸਵੇਰੇ ਸਵੇਰੇ ਨਿਕਲ ਕੇ ਵਧੀਆ ਤਾਂ ਲੱਗਿਆ ਸੀਗਾ, ਪਰ ਇੱਕਦਮ ਸ਼ੌਕ ਲੱਗ ਗਿਆ, ਸ਼ੌਕ ਲੱਗ ਗਿਆ ਕਹਿੰਦੇ।
ਸ਼ੌਕ ਲੱਗਿਆ ਹੋਰ। ਚਲੋ ਕੋਈ ਨਾ,
ਹੁਣ ਆਹ ਬੱਸ ਸਟੈਂਡ ਹੈ ਰਾਜਪੁਰੇ ਦਾ।
ਇਹ ਵੀ ਐਕਸਪੀਰੀਅੰਸ ਕਰਨਾ ਹੋਤਾ ਹੈ,
ਹਾਂ, ਇਹ ਰਾਜਪੁਰੇ ਦਾ ਬੱਸ ਸਟੈਂਡ ਹੈ। ਹੁਣ ਦੇਖੋ ਉਰੋਂ ਅਗਰ ਬੱਸ ਮਿਲਦੀ ਹੈ ਤਾਂ ਠੀਕ ਆ, ਨਹੀਂ ਤਾਂ ਦੇਖਣਾ ਪਏਗਾ।
ਕਿਉਂਕਿ ਅੰਮ੍ਰਿਤਸਰ ਦੀ ਬੱਸ ਵੀ ਈਜ਼ੀਲੀ ਤਾਂ ਨਹੀਂ।
रास्तों से मेरी गहरी यारी हो गई, जो फर्ज से भरा था बस्ता वो भी खाली हो गया। बुरा है जमाना, तू चल टकर न कर।
ਲਓ ਜੀ, ਬੱਸ 'ਚ ਬੈਠ ਗਏ ਆ।
ਬੱਸ
ਜਾਣਾ ਤਾਂ ਅਸੀਂ ਟ੍ਰੇਨ 'ਚ ਸੀਗਾ, ਪਰ ਜਿੱਥੇ ਹੁਣ ਜਾਣਾ ਅਸੀਂ ਉੱਥੇ ਬੱਸ 'ਚ ਜਾਵਾਂਗੇ।
ਬੱਸ 'ਚ ਜਾਣਾ ਹੀ ਲਿਖਿਆ ਸੀਗਾ ਆਪਣਾ।
ਹਾਂ, ਸਾਡੇ ਕਰਮਾਂ 'ਚ ਬੱਸ 'ਚ ਜਾਣਾ ਹੀ ਲਿਖਿਆ ਹੈ। ਖਾਲੀ ਹੈ ਬੱਸ ਵੈਸੇ, ਘੱਟ ਹੈ, ਜ਼ਿਆਦਾ ਭੀੜ ਨਹੀਂ, ਘੱਟ ਹੈ, ਰਿਲੈਕਸ ਹੋ ਕੇ ਬੈਠੇ ਆ। ਮੇਰੀ ਸੀਟ ਐਵੇਂ ਹੋ ਜਾਂਦੀ ਪਿੱਛੇ ਨੂੰ, ਇਹਦੇ ਲਈ ਹੋ ਨਹੀਂ ਰਹੀ। ਜਦ ਜੀ ਕਰੇ ਨਾ ਤੇਰਾ ਐਵੇਂ ਰਿੰਗ ਡਿਕਲਾਈਨ ਸੀਟ ਤੇ ਬੈਠਣਾ, ਇਧਰਲੇ ਤੇ ਆ ਜਾਈਂ, ਠੀਕ ਹੈ। ਚਲੋ, 4.25 ਘੰਟੇ ਕਹਿ ਰਹੇ ਨੇ, 10 ਵੱਜ ਗਏ, ਮਤਲਬ 2 ਵਜੇ ਪਹੁੰਚਾਂਗੇ ਆਪਾਂ, ਠੀਕ ਹੈ।
ਹੂੰ ਹੂੰ
ਚਲੋ ਮਿਲਦੇ ਹਾਂ ਦਿੱਲੀ ਏਅਰਪੋਰਟ ਪਹੁੰਚ ਕੇ।
ਬੱਸ ਚੇਂਜ ਕਰਾਤੀ, ਮੈਨੂੰ ਗੁੱਸਾ ਆਇਆ, ਮੈਂ ਕੰਡਕਟਰ ਨਾਲ ਲੜ ਪਈ।
ਕੀ ਕਿਹਾ?
ਮੈਂ ਕਿਹਾ ਤੂੰ ਸਾਨੂੰ ਇਹ ਕਹਿ ਕੇ ਚੜਾਇਆ ਸੀ ਵੀ ਤੁਹਾਨੂੰ ਬੱਸ ਚੇਂਜ ਨਹੀਂ ਕਰਾਵਾਂਗੇ, ਬਟ ਸਾਨੂੰ ਸ਼ੱਕ ਸੀ ਕਿ ਕਰਾਉਣਗੇ।
ਮੈਨੂੰ ਸ਼ੱਕ ਸੀਗਾ ਵੀ ਬੱਸ ਚੇਂਜ ਕਰਾਊਗਾ ਰਸਤੇ 'ਚ।
ਫਿਰ ਮੈਂ ਉਹਨੂੰ ਬੋਲਣ ਲੱਗ ਗਈ, ਮੈਂ ਕਿਹਾ ਤੂੰ ਨਵੇਂ ਸਾਲ ਵਾਲੇ ਦਿਨ ਝੂਠ ਬੋਲਤਾ। ਕਹਿੰਦਾ ਇੰਨਾ ਕੁ ਚੱਲਦਾ।
ਇਹ ਕਹਿੰਦੀ ਨਵੇਂ ਸਾਲ ਵਾਲੇ ਦਿਨ ਝੂਠ ਬੋਲਤਾ, ਉਹ ਕਹਿੰਦਾ ਇੰਨਾ ਕੁ ਚੱਲਦਾ।
ਮੈਂ ਕਿਹਾ ਸਾਰਾ ਸਾਲ ਬੋਲੀ ਜਾਇਓ ਝੂਠ।
बुरा है जमाना, तू चल टकर न कर अगर मगर। कैसा है ये सफर।
ਹਾਏ ਜੋਜੀ, ਜੋਜੀ ਹਾਏ।
ਸਟਾਰਟ ਹੈ।
ਹਾਂ ਜੋਜੀ, ਸਟਾਰਟ ਹੈ।
ਤੇ ਅਸੀਂ ਹੋਟਲ ਪਹੁੰਚ ਗਏ ਸੀਗੇ। ਤੁਹਾਨੂੰ ਬੱਸ ਤੋਂ ਬਾਅਦ ਵਲੌਗ ਨਹੀਂ ਦਿਖਾ ਸਕੇ, ਕਿਉਂ? ਕਿਉਂਕਿ ਅੱਜ ਥੋੜਾ ਬੱਸਾਂ ਨੇ ਹਰਾਸ ਕੀਤਾ। ਹਰਾਸ ਕਿਵੇਂ ਕੀਤਾ?
ਥੋੜਾ ਨਹੀਂ, ਬਹੁਤ ਜ਼ਿਆਦਾ।
ਤਾਂ ਬਹੁਤ ਜ਼ਿਆਦਾ ਹਰਾਸ ਕੀਤਾ। ਕਿਵੇਂ ਕੀਤਾ? ਅਸੀਂ ਪਟਿਆਲੇ ਤੋਂ ਪਹਿਲਾਂ ਬੈਠੇ ਇੱਕ ਬੱਸ, ਠੀਕ ਆ। ਉਸ ਤੋਂ ਬਾਅਦ ਅੱਧੇ ਰਸਤੇ ਆ ਕੇ ਉਹਨਾਂ ਨੇ ਬਦਲਾਤੀ ਬੱਸ, ਤੇ ਜੋ ਕਿ ਸਾਨੂੰ ਸ਼ੱਕ ਵੀ ਸੀਗਾ ਵੀ ਬਦਲਾਣਗੇ, ਪਰ ਉਹ ਕਹਿੰਦਾ ਨਹੀਂ ਨਹੀਂ ਬੈਠੋ ਬੈਠੋ, ਅਸੀਂ ਇੱਕੋ ਬੱਸ ਧੁਰ ਲੈ ਕੇ ਜਾਵਾਂਗੇ। ਨਹੀਂ ਲੈ ਕੇ ਆਏ ਉਹ, ਠੀਕ ਆ। ਅੱਧੇ ਰਸਤੇ ਬਦਲਾਤੀ। ਉਸ ਤੋਂ ਬਾਅਦ ਅੱਧੇ ਰਸਤੇ ਵੀ ਨਹੀਂ, 25-30% ਰਸਤਾ ਕਵਰ ਕਰਿਆ, ਬੱਸ ਬਦਲ ਗਈ, ਦੂਜੀ ਬੱਸ 'ਚ ਬੈਠ ਗਏ। ਉਸ ਤੋਂ ਬਾਅਦ ਘੰਟਾ ਕੁ ਉੱਥੇ ਬੈਠੇ, ਮੈਨੂੰ ਨੀਂਦ ਆਈ, ਮੈਂ ਸੌਣ ਲੱਗਿਆ ਤੇ ਪ੍ਰੀਤ ਨੇ ਹਲੇ ਪਲਾਨ ਬਣਾਇਆ ਸੌਣ ਦਾ, ਇੱਕ ਹੋਰ ਬੱਸ ਬਦਲ ਗਈ, ਠੀਕ ਹੈ।
ਹੂੰ
ਉਸ ਤੋਂ ਬਾਅਦ ਆ ਕੇ ਜਿਹੜੀ ਤੀਜੀ ਬੱਸ ਸੀ ਨਾ, ਉਸ 'ਚ ਇੰਨੀ ਭੀੜ ਕਰ ਲਈ ਉਹਨਾਂ ਨੇ, ਇੰਨੀ ਜ਼ਿਆਦਾ ਭੀੜ ਕਰ ਲਈ ਨਾ, ਪੁੱਛੋ ਨਾ। ਅਸੀਂ ਗੱਡੀ 'ਚ ਵੀ ਸਕਦੇ ਸੀਗੇ, ਪਰ ਗੱਡੀ 'ਚ ਇਹ ਚੱਕਰ ਪੈ ਜਾਂਦਾ, ਇੱਕ ਤਾਂ ਸਾਨੂੰ ਐਂ ਹੁੰਦਾ ਵੀ ਯਾਰ ਪਾਰਕਿੰਗ ਦਾ ਹੈ ਨਾ ਇਸ਼ੂ ਹੋ ਜਾਂਦਾ, ਦੂਜੀ ਗੱਲ ਇਹ ਵੀ ਅਸੀਂ ਐਕਸਪੀਰੀਅੰਸ ਕਰਨਾ ਚਾਹੁੰਦੇ ਸੀਗੇ ਨੈਚੁਰਲ ਵੀ ਜਾਣਾ ਚਾਹੁੰਦਾ। ਬੱਸਾਂ 'ਚ ਗਏ ਨੂੰ ਬਹੁਤ ਟਾਈਮ ਹੋ ਗਿਆ। ਮੈਂ ਨਾਭੇ ਜਾਂਦਾ ਬੱਸ 'ਚ, ਬਟ ਇੰਨੀ ਦੂਰ ਪਹਿਲੀ ਵਾਰ ਆਇਆ ਬੱਸ 'ਚ। ਸੋ ਪਹਿਲੀ ਵਾਰ ਨਹੀਂ, ਦੂਜੀ ਵਾਰ ਆਇਆ ਐਕਚੁਅਲੀ, ਪ੍ਰੀਤ ਪਹਿਲੀ ਵਾਰ ਆਈ ਹੈ, ਹਨਾ।
ਹੂੰ
ਸੋਚਿਆ ਸੀ ਟ੍ਰੇਨ 'ਚ ਸੀਗਾ, ਜਿਵੇਂ ਤੁਹਾਨੂੰ ਪਤਾ ਵਲੌਗ 'ਚ ਸਟਾਰਟਿੰਗ ਦੇਖਿਆ, ਟ੍ਰੇਨ ਆਈ ਨਹੀਂ, 7 ਘੰਟੇ ਲੇਟ ਸੀ ਟ੍ਰੇਨ। 7 ਘੰਟੇ ਵੇਟ ਕਰਨ ਦੀ ਜਗ੍ਹਾ ਅਸੀਂ ਬੱਸ 'ਚ ਬੈਠ ਕੇ, ਬੱਸ ਨੇ ਇੰਨਾ ਹਰਾਸ ਕਰਤਾ। ਸੋ ਅਸੀਂ ਹੁਣ ਹੋਟਲ ਆ ਕੇ ਹੀ ਵਲੌਗ ਬਣਾ ਰਹੇ ਹਾਂ। ਤੇ ਇਸ ਤੋਂ ਬਾਅਦ ਆਪਾਂ ਸਵੇਰੇ ਜਿਸ ਚੀਜ਼ ਵਾਸਤੇ ਆਏ ਆਪਾਂ ਡੈਸਟੀਨੇਸ਼ਨ ਤੇ, ਉਹਦੇ ਲਈ ਰਵਾਨਾ ਹੋ ਜਾਂਗੇ। ਉਹ ਵਲੌਗ ਤੁਹਾਨੂੰ ਮਿਲੂਗਾ ਕੱਲ੍ਹ, ਸਪੈਸ਼ਲ ਉਹ ਵਲੌਗ ਹੋਊਗਾ ਔਰ ਸਾਡੇ ਵਾਸਤੇ ਬਹੁਤ ਸਪੈਸ਼ਲ ਆ ਉਹ, ਕਿਉਂਕਿ ਅਸੀਂ ਬਹੁਤ ਟਾਈਮ ਤੋਂ, ਮਤਲਬ ਬਹੁਤ ਟਾਈਮ ਤੋਂ ਤਾਂ ਨਹੀਂ, ਪਰ ਅੰਦਰੋਂ ਮੇਰੇ ਰੀਝ ਸੀ ਉੱਥੇ ਜਾਣ ਦੀ, ਹਨਾ। ਤੇਰੇ ਵੀ?
ਹੂੰ, ਕਾਫੀ ਜ਼ਿਆਦਾ।
ਪ੍ਰੀਤ ਨੇ ਸੋਚਿਆ ਤੱਕ ਨਹੀਂ ਸੀ ਹਲੇ, ਇੱਕਦਮ ਮੇਰੇ ਮਨ 'ਚ ਆ ਗਿਆ। ਅਸੀਂ ਜਾਣਾ ਵੈਸੇ ਕਿਤੇ ਹੋਰ ਸੀ, ਪਰ ਹੁਣ ਕਿਤੇ ਹੋਰ ਜਾ ਰਹੇ ਹਾਂ। ਮਤਲਬ ਦਸੰਬਰ ਤੱਕ ਸਾਡਾ ਮਨ ਕਿਤੇ ਹੋਰ ਜਾਣ ਦਾ ਸੀਗਾ, ਤੇ ਉਹ ਵੀ international trip ਹੀ ਸੀਗਾ, ਤੇ ਹੁਣ ਜਿੱਥੇ ਜਾ ਰਹੇ ਹਾਂ ਇਹ ਵੀ international trip ਹੈ। ਸੋ ਇਸ ਟ੍ਰਿਪ, ਮਤਲਬ ਇਸ ਟੂਰ ਨੂੰ ਦੇਖਣ ਵਾਸਤੇ ਤੁਹਾਨੂੰ ਕੱਲ੍ਹ ਦਾ ਵਲੌਗ, ਕੱਲ੍ਹ ਦਾ ਵੇਟ ਕਰਨਾ ਪਊ, ਕੱਲ੍ਹ ਦੇ ਵਲੌਗ ਦਾ। ਮਤਲਬ ਗੈਸ ਕਰ ਲਿਓ ਬਾਕੀ, ਪਰ ਮੇਨ ਤੁਹਾਨੂੰ ਸਾਡੇ ਵੱਲ ਤਾਂ ਕੱਲ੍ਹ ਹੀ ਪਤਾ ਲੱਗੂ ਵੀ ਕਿੱਥੇ ਜਾ ਰਹੇ ਹਾਂ ਅਸੀਂ, ਠੀਕ ਆ। ਚਲੋ ਹੁਣ ਇਹ ਵਲੌਗ ਆਪਾਂ ਇੱਥੇ ਤੱਕ ਰੱਖਦੇ ਹਾਂ। ਜੇ ਤੁਹਾਨੂੰ ਵਧੀਆ ਲੱਗਿਆ ਵਲੌਗ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ
ਆਪਣੇ ਚੈਨਲ ਨੂੰ। ਮੈਂ ਸੋਈ ਗਈ ਸੀ ਜੋਜੀ।
ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਆ। ਪ੍ਰੀਤ ਥੱਕ ਗਈ ਆ ਕਿਉਂਕਿ ਅਸੀਂ ਸਾਜਰੇ ਉੱਠਣਾ ਸਵੇਰੇ ਵੀ।
ਬੈਕ ਪੇਨ ਹੋ ਰਿਹਾ ਅੱਜ ਤਾਂ ਮੈਨੂੰ ਬਹੁਤ, ਕਿਉਂਕਿ ਕੱਲ ਸਾਡੀ ਵੀਡੀਓ ਦਾ ਸ਼ੂਟ ਵੀ ਸੀਗਾ ਨਾ।
ਹਾਂ, ਕੱਲ੍ਹ ਸ਼ੂਟ ਸੀ, ਅੱਜ ਟਰੈਵਲ ਹੋ ਗਿਆ, ਕੱਲ੍ਹ ਫੇਰ ਟਰੈਵਲ ਹੈ। ਸੋ ਥੱਕ ਗਏ ਆ, ਰੈਸਟ ਕਰਨ ਦਿਓ, ਨਾਲੇ ਤੁਸੀਂ ਵੀ ਰੈਸਟ ਕਰੋ। ਬਸ ਲਾਈਕ ਕਮੈਂਟ ਕਰਨਾ ਭੁੱਲਿਓ ਨਾ, ਠੀਕ ਆ, ਕਿਉਂਕਿ ਇਹ ਸੀਰੀਜ਼ ਹੁਣ ਵਧੀਆ ਹੋਣ ਵਾਲੀ ਆ।
ਹੂੰ।
ਤੁਹਾਨੂੰ ਮੈਂ ਸ਼ਰਤ ਲਾ ਲਓ, ਤੁਹਾਨੂੰ ਬਹੁਤ ਵਧੀਆ ਲੱਗਣਗੇ ਵਲੌਗ, ਬਹੁਤ ਜ਼ਿਆਦਾ ਵਧੀਆ ਲੱਗਣਗੇ, ਠੀਕ ਆ। ਚਲੋ ਹੁਣ ਇਸ ਵਲੌਗ ਨੂੰ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਆਪਾਂ ਤੁਹਾਨੂੰ।
ਕੱਲ ਵਾਲੇ ਵਲੌਗ ਚ।